ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੀ ਬਖਸ਼ੀ ਫਤਿਹ ਬੁਲੰਦ ਕਰੀਏ। ਗੱਜ ਕੇ ਗਜਾਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ਼੍ਰੀ ਰਾਮ। ਗੁਰਬਾਣੀ ਦਾ ਫਰਮਾਨ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੋ, ਕਉ ਭਲੇ ਕਉ ਮੰਦੇ। ਸੋ ਕੋਈ ਰਾਮ ਆਖਦਾ, ਕੋਈ ਸ਼ਾਮ ਆਖਦਾ, ਕੋਈ ਗੋਪਾਲ ਆਖਦਾ, ਕੋਈ ਗੋਬਿੰਦ ਆਖਦਾ, ਕੋਈ ਗੁਰੂ ਨਾਨਕ ਆਖਦਾ। ਇਹ ਸਾਰੇ ਨਾਮ ਉਸ ਪਰਮੇਸ਼ਵਰ ਦੇ ਹੀ ਨੇ। ਸਾਨੂੰ ਕਿਸੇ ਵੀ ਰੂਪ ਦੇ ਵਿੱਚ ਉਸ ਪਰਮਾਤਮਾ ਨੂੰ ਯਾਦ ਕਰਨ ਵਿੱਚ ਕਦੇ ਸੰਕੋਚ ਨਹੀਂ ਕਰਨਾ ਚਾਹੀਦਾ ਕਿ ਕੋਈ ਨਾਮ ਨਾ ਬੁਲਾ ਲਈਏ ਉਹਨੂੰ। ਸੋ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਮੇਰੇ ਕੋਲ ਸ਼ਬਦ ਨਹੀਂ ਕਿ ਮੈਂ ਕਿੱਥੇ ਤੇ ਸ਼ੁਰੂ ਕਰਾਂ, ਕਿਉਂਕਿ ਜ਼ਿੰਦਗੀ ਦਾ ਇੱਕ ਅਜਿਹਾ ਸਫ਼ਰ ਹੈ ਜਿਹੜਾ ਬਿਲਕੁਲ ਦੁਨੀਆ ਤੋਂ ਅਲੱਗ ਹੈ, ਪਰਿਵਾਰ ਤੋਂ ਅਲੱਗ ਹੈ, ਸਮਾਜ ਤੋਂ ਅਲੱਗ ਹੈ, ਆਪਣੇ ਜੀਵਨ ਤੋਂ ਹੁਣ ਤੱਕ ਦੀਆਂ ਹਰ ਗੱਲ ਤੋਂ ਅਲੱਗ ਹੈ। ਉੱਥੇ ਦਾ ਅਨੁਭਵ, ਉੱਥੇ ਦਾ ਵਾਤਾਵਰਨ,
ये टोपी वाले को उठा के बाबा जी को वहाँ बैठा
ਉੱਥੇ ਦੇ ਲੋਕ, ਉੱਥੇ ਦੇ ਸੰਤ।
उठवा, और क्या उसकी क्या रोल है वहाँ पर?
ਮੈਂ ਅਯੋਧਿਆ ਦੀ ਕਿਹੜੀ ਗਲੀ ਤੋਂ ਤੁਹਾਨੂੰ ਗੱਲ ਸ਼ੁਰੂ ਕਰਾਂ, ਮੈਨੂੰ ਸਮਝ ਨਹੀਂ ਲੱਗਦੀ
संतों की वीडियो उसका रोल थोड़ी है कुछ। उठवा दे वहाँ से, कहते बाबा जी को वहाँ बैठे हैं, फोटो वहीं आएगी यार। कोई बात नहीं, क्या बड़ा बड़ा तोता उठा उसको।
ਕਿ ਇੰਨਾ ਪ੍ਰੇਮ, ਕਿ ਅਥਾਹ ਹੀ ਪ੍ਰੇਮ ਹੈ। ਅਯੋਧਿਆ ਦੇ ਵਿੱਚ ਪ੍ਰਭੂ ਰਾਮ ਤੋਂ ਬਿਨਾਂ ਕੁਝ ਹੈ ਹੀ ਨਹੀਂ, ਪ੍ਰੇਮ ਹੀ ਪ੍ਰੇਮ ਹੈ ਬਸ।
यार।
ਸੋ ਜਦੋਂ ਅਸੀਂ ਆਪਣੇ ਭਰਾ ਵਿਨੀਤ ਜੋਸ਼ੀ ਜੀ ਦੇ ਨਾਲ ਸੰਪਰਕ ਕੀਤਾ, ਕਿਹਾ ਕਿ ਬੇਨਤੀ ਕੀਤੀ ਕਿ ਆਪਾਂ ਇੱਕ ਸੇਵਾ ਸ਼ੁਰੂ ਕਰਨ ਜਾ ਰਹੇ ਹਾਂ, ਸਾਡੀ ਇੱਛਾ ਹੈ।
ਅਸੀਂ ਪਹਿਲਾਂ ਗਏ, ਬਹੁਤ ਵਾਰ ਗਏ, ਸਾਰਾ ਉੱਥੇ ਦਾ ਮਾਹੌਲ ਦੇਖਿਆ। ਮੈਂ ਤੁਹਾਨੂੰ ਆਪਣੇ ਨਾਲ ਅਯੋਧਿਆ ਲੈ ਕੇ ਜਾਣਾ ਚਾਹੁੰਦਾ। ਇੱਥੇ ਤੋਂ 1055 ਕਿਲੋਮੀਟਰ ਹੈ ਜਿੱਥੇ ਆਪਣਾ ਲੰਗਰ ਜਿਹੜਾ ਜਗ੍ਹਾ ਚੱਲ ਰਿਹਾ ਹੈ। ਉਹ ਇੱਕ ਸਫ਼ਰ ਹੈ ਜੀਵਨ ਦਾ। ਉਸ ਸਫ਼ਰ ਦੇ ਵਿੱਚ ਤੁਸੀਂ ਹਰ ਤਰ੍ਹਾਂ ਦਾ ਆਨੰਦ ਮਾਣ ਰਹੇ ਹੋ। ਉਹ ਮਾਹੌਲ ਜਦੋਂ ਜਾ ਰਹੇ ਸੀ, ਤੁਹਾਨੂੰ ਬਹੁਤ ਸਾਰੇ ਲੋਕ ਪੈਦਲ ਭਗਵਾਂ ਮੋਢੇ ਤੇ ਲੈ ਕੇ ਮਿਲੇ, ਬਹੁਤ ਸਾਰੇ ਲੋਕ ਸਾਈਕਲਾਂ ਤੇ ਮਿਲੇ, ਟਰੱਕਾਂ ਤੇ ਮਿਲੇ, ਗੱਡੀਆਂ ਤੇ ਮਿਲੇ। ਉਹਨਾਂ ਨੇ ਕਿਸੇ ਦਾ ਕੋਈ ਨਾਮ ਨਹੀਂ ਪੁੱਛਿਆ, ਸਿਰਫ ਇੱਕੇ ਗੱਲ ਕਹਿੰਦੇ ਸੀਗੇ, ਜੈ ਸ਼੍ਰੀ ਰਾਮ। ਹੋਰ ਕੋਈ ਗੱਲ ਨਹੀਂ ਉਹਨਾਂ ਨੇ ਕੀਤੀ। ਪਾਬੰਦੀ ਆ। ਮੈਂ ਕਿਹਾ ਜੇ ਰਾਮ ਜੀ ਨੂੰ ਕਹਿ ਦਈਏ ਫੇਰ ਤਾਂ ਚਲੇ ਜਾਣਗੇ। ਇਹ ਸੱਚ ਘਟਨਾ, ਮੇਰੇ ਕੋਲ ਗਵਾਹ ਵੀ ਨੇ ਉਹ ਚੀਜ਼ ਦੇ। ਅਸੀਂ ਉੱਥੇ ਖੜ ਕੇ ਪ੍ਰਭੂ ਰਾਮ ਦੀ ਚਰਨਾਂ 'ਚ ਅਰਦਾਸ ਕਰੀ, ਉਸ ਪਰਮੇਸ਼ਵਰ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਯਾਦ ਕੀਤਾ ਕਿ ਤੇਰਾ ਹੀ ਪਸਾਰਾ ਹੈ, ਸਾਰਾ ਪਰਮਾਤਮਾ ਦਾ ਹੀ ਖੇਡ ਹੈ। ਹੁਣ ਆਏ ਤਾਂ ਸ਼ਾਸਤਰਾਂ ਦੇ ਨਾਲ ਹੀ ਜਾਵਾਂਗੇ, ਫਿਰ ਐਦਾਂ ਨਹੀਂ ਗੱਲ ਬਣਨੀ। ਅਸੀਂ ਅਰਦਾਸ ਕਰਕੇ ਵਾਪਸ ਚੱਲ ਪਏ। ਜਦੋਂ ਅਸੀਂ ਲਖਨਊ ਆਏ, ਲਖਨਊ ਆ ਕੇ ਰਸਤੇ ਵਿੱਚ ਨੇ ਸਰਵੇਸ਼ ਪਾਠਕ ਜੀ, ਉਹਨਾਂ ਨੇ ਆ ਜਾਣਾ ਇੱਥੇ, ਅਯੋਧਿਆ ਤੋਂ ਆ ਰਹੇ ਨੇ। ਉਹਨਾਂ ਦਾ ਫੋਨ ਆਇਆ ਕਿ ਮਹਾਂਪੁਰਖੋ ਕਿੱਥੇ ਹੋ? ਉਹਨਾਂ ਨੂੰ ਸੁਭਾਅ ਹੈ ਮਹਾਰਾਜ ਜੀ ਕਹਿਣ ਦੀ। ਮੈਂ ਕਿਹਾ ਜੀ ਅਸੀਂ ਲਖਨਊ ਆ। ਕਹਿੰਦੇ ਪਿੱਛੇ ਨੂੰ ਆਓ। ਅਸੀਂ ਜੀ ਵਾਪਸ ਆ ਗਏ। ਜਦੋਂ ਆਏ ਤਾਂ ਅੱਗੇ 5 ਗੱਡੀਆਂ ਖੜੀਆਂ ਸੀ ਜਿਹੜੀਆਂ ਸਾਨੂੰ ਰਿਸੀਵ ਕਰਨ ਵਾਲੀਆਂ ਸੀਗੀਆਂ। ਉਹ ਸਿੱਧੀਆਂ ਸਾਡੀਆਂ ਫਿਰ ਰਾਮ ਮੰਦਰ ਵਿੱਚ ਹੀ ਗਈਆਂ, ਸ਼ਸਤਰ ਸਾਰੇ ਤੇ। ਫਿਰ ਮੈਂ ਹੋਰ ਐਕਸਟਰਾ ਪਾ ਕੇ ਗਿਆ ਵੀ ਦੇਖਾਂ ਫਿਰ ਰੱਬ ਹੁਣ ਤੂੰ ਖੜਾ ਤਾਂ ਕਿੱਥੇ ਤੱਕ ਖੜਾ। ਫਿਰ ਪ੍ਰਭੂ ਰਾਮ ਸਾਨੂੰ ਸਰਯੂ ਨਦੀ ਤੇ ਲੈ ਕੇ ਗਏ ਨੇ। ਸਭ ਤੋਂ ਪਹਿਲਾ ਕਾਰਜ ਜਿਹੜਾ ਉੱਥੇ ਅਸੀਂ ਕੀਤਾ, ਪਹਿਲਾਂ ਉੱਥੇ ਆਰਤੀ ਕੀਤੀ। ਉਹ ਸੁਭਾਗਾ ਸਮਾਂ, ਮੰਨ ਲਓ ਹਰ ਪਲ ਰਾਮ ਨਾਲ ਹੈ, ਹਰ ਸਾਹ ਦੇ ਵਿੱਚ ਮਿਲਦਾ।
All World Open Challenge 17 time gold medalist RK ਤਾਂਤਰਿਕ, ਪੰਡਿਤ, ਮੌਲਵੀ, ਬੇਗਮ, ਤਾਂਤਰਿਕ, ਇਹਨਾਂ ਚੋਰਾਂ ਠੱਗਾਂ ਤੋਂ ਸਾਵਧਾਨ। ਸਪੈਸ਼ਲਿਸਟ ਵਸ਼ੀਕਰਨ, ਸੱਟਾ ਨੰਬਰ, ਲਵ ਮੈਰਿਜ, ਪਤੀ ਪਤਨੀ ਚ ਅਣਬਣ, ਵਿਦੇਸ਼ ਚ ਪੱਕਾ ਹੋਣਾ।
ਕਾਰੋਬਾਰ ਦਾ ਨਾ ਚੱਲਣਾ, ਸਿਰਫ 31 ਘੰਟਿਆਂ 'ਚ ਸਮਾਧਾਨ। Free free free. RK ਤਾਂਤਰਿਕ, ਮੋਬਾਈਲ 95178 55093, 77105 98475, ਪਤਾ ਪੰਜਾਬ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।